ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਆ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਕਰਾਂਗੇ ਰਾਊਂਡ ਘੇਰੇ ਦੀ ਫੋਲਡਿੰਗ। ਸ਼ਰਟ ਦਾ ਜਿਹੜਾ ਆਪਣਾ ਘੇਰਾ ਹੁੰਦਾ, ਉਹਨੂੰ ਰਾਊਂਡ ਕਿੱਦਾਂ ਫੋਲਡ ਕਰਨਾ, ਮੈਂ ਤੁਹਾਨੂੰ ਸਾਰਾ ਡਿਟੇਲ ਦੇ ਵਿੱਚ ਦੱਸੂੰਗੀ, ਠੀਕ ਹੈ। ਆ ਤੁਸੀਂ ਚੈੱਕ ਕਰ ਸਕਦੇ ਹੋ ਇਹਦੀ ਫਿਨਿਸ਼ਿੰਗ ਸ਼ਰਟ ਦੀ, ਠੀਕ ਹੈ। ਤੇ ਬਹੁਤ ਹੀ ਸੋਹਣਾ ਲੱਗਦਾ ਵਾ, ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਵੀ ਰਾਊਂਡ ਘੇਰਾ ਚੱਲ ਰਿਹਾ ਵਾ। ਫਰਸ਼ੀ ਸਲਵਾਰ ਦੇ ਨਾਲ ਬਹੁਤ ਸੋਹਣਾ ਲੱਗਦਾ ਵਾ ਇਹ ਸ਼ਰਟ। ਤੇ you can see guys, ਆ ਪ੍ਰੋਪਰ ਕੁੜਤੀ ਆ। ਅਗਰ ਤੁਹਾਨੂੰ ਮੇਰੀ ਵੀਡੀਓਜ਼ ਵਧੀਆ ਲੱਗੀਆਂ ਤਾਂ ਸਬਸਕ੍ਰਾਈਬ my YouTube channel. ਚਲੋ ਆਪਾਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਆਪਣੀ ਸ਼ਰਟ ਨੂੰ ਰੈਡੀ ਕਰ ਲਾਂਗੇ, ਫਿਟਿੰਗ ਵਗੈਰਾ ਦੇ ਨਿਸ਼ਾਨ ਲਗਾ ਲਾਂਗੇ, ਠੀਕ ਹੈ। ਤੇ ਆ ਤੁਸੀਂ ਦੇਖ ਸਕਦੇ ਆ ਮੇਰੇ ਫਿਟਿੰਗ ਦੇ ਨਿਸ਼ਾਨ ਲੱਗੇ ਹੋਏ ਨੇਗੇ। ਆ ਹੈਗਾ ਆਪਣਾ ਹਿੱਪ। ਤੇ ਆਪਾਂ ਜਿਹੜਾ ਇਹ ਕੱਪੜਾ ਅੰਦਰ ਨੂੰ ਫੋਲਡ ਕਰਨਾ, ਇਹ ਜਸਟ ਆਪਾਂ ਜਿਹੜਾ ਆਪਾਂ 2.5 ਇੰਚ ਦੀ ਫੋਲਡਿੰਗ ਰੱਖ ਲੈਂਦੇ ਆ ਨਾ, 1.5, 2.5 ਇੰਚ ਦੀ ਫੋਲਡਿੰਗ ਰੱਖਦੇ ਆਪਾਂ ਪੱਲਾ ਫੋਲਡ ਕਰਨ ਲਈ, ਉਹ ਜਸਟ ਆਪਾਂ 1 ਇੰਚ ਦੀ ਰੱਖਣੀ ਆ। ਤੇ ਹੁਣ ਆਪਾਂ ਇਹਨੂੰ ਹੌਲੀ ਹੌਲੀ ਪਹਿਲਾਂ ਸਿੰਗਲ ਫੋਲਡ ਕਰਾਂਗੇ। ਤੇ ਆ ਤੁਸੀਂ ਦੇਖ ਸਕਦੇ ਹੋ, ਜਦੋਂ ਆਪਾਂ ਘੱਟ ਫੋਲਡਿੰਗ ਕਰਦੇ ਆ ਨਾ ਇਹਨੂੰ ਕੱਪੜੇ ਨੂੰ, ਤਾਂ ਇਹ ਪ੍ਰੋਪਰ ਵਧੀਆ ਤਰੀਕੇ ਨਾਲ ਫੋਲਡ ਹੁੰਦਾ। ਤੁਸੀਂ ਦੇਖ ਸਕਦੇ ਹੋ ਅੱਧਾ ਇੰਚ ਆ ਸਿਰਫ ਇਹ ਜਿਹੜਾ ਮੈਂ ਫੋਲਡ ਕਰ ਰਹੀ ਆ। ਤੇ ਜਿੱਥੋਂ ਆਪਣਾ ਰਾਊਂਡ ਆਂਦਾ ਵਾ, ਉੱਥੋਂ ਆਪਾਂ ਉਹਨੂੰ ਬਿਲਕੁਲ ਸਲੋ ਕਰਕੇ ਹੌਲੀ ਹੌਲੀ ਉਹਨੂੰ ਥੋੜ੍ਹਾ ਥੋੜ੍ਹਾ ਕੱਪੜਾ ਲੈ ਕੇ ਉਹਨੂੰ ਫੋਲਡ ਕਰਨਾ ਵਾ। ਤੇ ਆ ਤੁਸੀਂ ਦੇਖ ਸਕਦੇ ਹੋ ਆਪਣੀ ਫੋਲਡਿੰਗ ਹੋ ਚੁੱਕੀ ਆ। ਤੇ ਆ ਦੇਖੋ ਤੁਸੀਂ, ਥੋੜ੍ਹੇ ਬਹੁਤੇ ਵਾਲ ਇਹਦੇ ਵਿੱਚ ਪੈਂਦੇ ਹੀ ਹੁੰਦੇ ਨੇਗੇ, ਉਹ ਜਦੋਂ ਆਪਾਂ ਆਇਰਨ ਕਰਦੇ ਆ ਨਾ ਸ਼ਰਟ ਨੂੰ, ਪ੍ਰੈਸ ਕਰਦੇ ਆ ਚੰਗੇ ਤਰੀਕੇ ਨਾਲ, ਫਿਰ ਉਹ ਸੈੱਟ ਹੋ ਜਾਂਦੇ ਨੇਗੇ। ਤੇ ਹੁਣ ਆਪਾਂ ਕਰਾਂਗੇ ਡਬਲ ਫੋਲਡਿੰਗ, ਠੀਕ ਹੈ। ਪਹਿਲਾਂ ਆਪਾਂ ਉਹਨੂੰ ਕੱਪੜੇ ਨੂੰ ਸਿੰਗਲ ਫੋਲਡ ਕੀਤਾ, ਹੁਣ ਆਪਾਂ ਉਹਨੂੰ ਅੰਦਰ ਡਬਲ ਫੋਲਡ ਕਰਕੇ ਇਹਨੂੰ ਫਿਨਿਸ਼ ਕਰ ਦਾਂਗੇ। ਆ ਤੁਸੀਂ ਦੇਖ ਸਕਦੇ ਹੋ, ਇਹ ਜਦੋਂ ਆਪਾਂ ਡਬਲ ਫੋਲਡਿੰਗ ਦੁਬਾਰਾ ਕਰਨੀ ਸ਼ੁਰੂ ਕਰਦੇ ਹਾਂ ਨਾ, ਤੇ ਇਹ ਆਪਣੇ ਆਪ ਹੀ ਫੋਲਡ ਹੋਣਾ ਸ਼ੁਰੂ ਹੋ ਜਾਂਦਾ ਵਾ। ਜ਼ਿਆਦਾ ਮਤਲਬ ਐਫਰਟਸ ਲਗਾਉਣ ਦੀ ਲੋੜ ਨਹੀਂ ਪੈਂਦੀ ਹੈਗੀ ਆਪਾਂ ਨੂੰ, ਵਧੀਆ ਤਰੀਕੇ ਨਾਲ ਇਦਾਂ ਹੀ ਫੋਲਡ ਹੋ ਜਾਂਦਾ ਵਾ। ਪਹਿਲਾਂ ਸਿੰਗਲ ਫੋਲਡਿੰਗ ਕਰਿਆ ਕਰੋ, ਫਿਰ ਆਪਾਂ ਦੂਸਰੀ ਵਾਰ ਇਹਨੂੰ ਫੋਲਡ ਕਰਕੇ ਇਹਨੂੰ ਇੱਦਾਂ ਆਪਾਂ ਫਿਨਿਸ਼ ਕਰ ਲਾਂਗੇ। ਤੇ ਜਿੰਨਾ ਘੱਟ ਫੈਬਰਿਕ ਰੱਖੋਗੇ ਤੁਸੀਂ, ਆਪਣੇ ਜਿਹੜੇ ਸਾਈਡ ਹੁੰਦੀਆਂ ਨੇਗੀਆਂ, ਜਿਵੇਂ ਆਪਾਂ 1.5 ਇੰਚ ਰੱਖ ਲੈਂਦੇ ਹੁੰਦੇ ਹਾਂ, 2 ਇੰਚ ਰੱਖ ਲੈਂਦੇ ਹਾਂ, ਇਹਨੂੰ ਜਿੰਨਾ ਤੁਸੀਂ ਘੱਟ ਰੱਖੋਗੇ, 1 ਇੰਚ ਰੱਖੋਗੇ, ਇੱਕ ਤੋਂ ਥੋੜ੍ਹਾ ਜਿਹਾ 1-2 ਪੁਆਇੰਟ ਘੱਟ ਵੀ ਰੱਖੋਗੇ, ਤਾਂ ਉਨੀ ਹੀ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਇਹ ਤੁਹਾਡਾ ਜਿਹੜਾ ਹੈਗਾ ਘੇਰਾ ਫੋਲਡ ਹੋਊਗਾ। ਤੇ ਆਹ ਤੁਸੀਂ ਪ੍ਰੋਪਰ ਦੇਖ ਸਕਦੇ ਹੋ, ਪੂਰਾ ਸ਼ਰਟ ਆਪਣੀ ਹੋ ਗਈ ਆ ਰੈਡੀ, ਠੀਕ ਆ। ਅਗਰ ਤੁਸੀਂ ਇਹ ਨੈਕ ਡਿਜ਼ਾਈਨ ਦੇਖਣਾ ਤਾਂ ਤੁਸੀਂ ਮੇਰੇ YouTube channel ਤੇ ਦੇਖ ਸਕਦੇ ਹੋ। So you can see, okay, ਬਹੁਤ ਸੋਹਣਾ ਲੱਗਦਾ ਵਾ ਪੀਸ, ਬਹੁਤ ਵਧੀਆ ਨਿਕਲਿਆ ਵਾ ਇਹ। ਆਹ ਇਹਦੀ ਫਾਈਨਲ ਲੁੱਕ ਆ। ਅਗਰ ਇਹਦੇ ਬਾਜੂ ਵਗੈਰਾ ਦਾ ਡਿਜ਼ਾਈਨ ਦੇਖਣਾ ਵਾ ਤਾਂ ਤੁਸੀਂ ਮੇਰੇ YouTube channel ਤੇ ਦੇਖ ਸਕਦੇ ਹੋ। Bye bye.